ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੇ ਮੌਜੂਦਾ ਸਾਂਸਦ ਨੂੰ ਲੱਗਿਆ ਵੱਡਾ ਝਟਕਾ। ਦੱਸ ਦਈਏ ਕਿ ਈਡੀ ਨੇ ਫਿਰ ਇੱਕ ਵਾਰ ਪੰਜਾਬ ਦੇ ਵਿੱਚ ਦਸਤਕ ਜਾਂ ਕਹਿ ਦਈਏ ਪ੍ਰਵੇਸ਼ ਕਰ ਲਿਆ ਹੈ। ਇੱਕ ਬੜਾ ਵੱਡਾ ਝਟਕਾ ਲੱਗਿਆ ਸੀ ਪਹਿਲਾਂ ਕਾਂਗਰਸ ਪਾਰਟੀ ਦੇ ਸਾਬਕਾ ਦੋ ਮੰਤਰੀਆਂ ਨੂੰ। ਇੱਕ ਪਾਸੇ ਸਾਧੂ ਧਰਮਸੋਤ ਸੀ, ਦੂਸਰੇ ਪਾਸੇ ਸੀ ਭਾਰਤ ਆਸ਼ੂ ਭੂਸ਼ਣ। ਭਾਰਤ ਆਸ਼ੂ ਭੂਸ਼ਣ ਦੇ ਘਰ ਅੱਜ ਇੱਕ ਵਾਰ ਫਿਰ ਵੱਡੀ ਰੇਡ ਹੋਈ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ। ਉਧਰ ਧਰਮਸੋਤ ਅਤੇ ਧਰਮਸੋਤ ਦੇ ਰਿਸ਼ਤੇਦਾਰਾਂ ਦੇ ਕੋਲੋਂ ਪੁ- ਪੁੱਛਗਿੱਛ ਕੀ- ਕੀਤੀ ਜਾ ਰਹੀ ਹੈ। ਜਸਵੰਤ ਸਿੰਘ ਗੱਜਣ ਮਾਜਰਾ ਦੇ ਬ੍ਰਦਰ ਨੂੰ ਜਿਹੜਾ ਹੈ ਈਡੀ ਨੇ ਗ੍ਰਿਫਤਾਰ ਕਰ ਲਿਆ ਹੈ ਅਤੇ ਹਾਈ ਕੋਰਟ ਦੇ ਕੋਲੋਂ ਚਾਰ ਦਿਨਾਂ ਦਾ ਰਿਮਾਂਡ ਵੀ ਲੈ ਲਿਆ ਹੈ। ਅੱਜ ਸਵੇਰ ਉੱਠਦਿਆਂ ਹੀ ਈਡੀ ਨੇ ਫਿਰ ਪ੍ਰਵੇਸ਼ ਕੀਤਾ, ਰੇਡ ਮਾਰੀ ਭਾਰਤ ਆਸ਼ੂ ਭੂਸ਼ਣ ਦੇ ਘਰ ਦੇ ਵਿੱਚ। ਉਸ ਦੇ ਕਰੀਬੀਆਂ ਦੇ ਫੋਨ, ਖਾਤੇ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਚੈੱਕ ਕੀਤੀਆਂ ਗਈਆਂ। ਇਵਨ ਦੋ ਲੋਕਰਾਂ ਤਿੱਕਰ ਵੀ ਜਿਹੜੀ ਤਫਤੀਸ਼ ਕੀਤੀ ਗਈ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਦੇ ਦੁਆਰਾ। ਦੱਸ ਦਈਏ ਕਿ ਇੱਕ ਹੋਰ ਵੱਡਾ ਵੱਡੀ ਰੇਡ ਮਾਰੀ ਹੈ ਆਮ ਆਦਮੀ ਪਾਰਟੀ ਦੇ ਮੌਜੂਦਾ ਸਾਂਸਦ ਦੇ ਘਰ ਵੀ ਅੱਜ ਪ੍ਰਵੇਸ਼ ਕੀਤਾ ਗਿਆ ਈਡੀ ਵੱਲੋਂ। ਈਡੀ ਨੇ ਪਹਿਲਾਂ ਉਹ ਸਾਂਸਦ ਦੇ ਘਰ ਦੇ ਵਿੱਚ ਜਾ ਕੇ ਆਮ ਆਦਮੀ ਪਾਰਟੀ ਦੇ ਸੈੱਲ ਫੋਨ ਬੰਦ ਕਰਵਾਏ। ਸੈੱਲ ਫੋਨ ਬੰਦ ਕਰਵਾਉਣ ਤੋਂ ਬਾਅਦ ਉਹਨਾਂ ਦੇ ਸੈੱਲ ਫੋਨ ਚੈੱਕ ਕੀਤੇ ਗਏ, ਅਕਾਊਂਟ ਕੀਤੇ ਅਕਾਊਂਟ ਚੈੱਕ ਕੀਤੇ ਗਏ, ਉਹਨਾਂ ਦੇ ਲੋਕਰ ਚੈੱਕ ਕੀਤੇ ਗਏ, ਇੱਥੋਂ ਤੱਕ ਕਿ ਉਹਨਾਂ ਨੂੰ ਕਿਸੇ ਦੇ ਨਾਲ ਗੱਲਬਾਤ ਕਰਨ ਦੀ ਵੀ ਪਰਮਿਸ਼ਨ ਨਹੀਂ ਦਿੱਤੀ ਗਈ। ਉਧਰ ਦਿੱਲੀ ਸਰਕਾਰ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨੇ ਕਹਿ ਦਿੱਤਾ ਕਿ ਇੱਕ ਵਾਰ ਫੇਰ ਭਾਰਤੀ ਜਨਤਾ ਪਾਰਟੀ ਨੇ ਆਪਣੇ ਤੋਤੇ ਪਿੰਜਰੇ ਦੇ ਵਿੱਚੋਂ ਬਾਹਰ ਕੱਢ ਦਿੱਤੇ ਨੇ। ਦੱਸ ਦਈਏ ਕਿ ਜੋ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਨੇ ਪੰਜਾਬ ਤੋਂ, ਉਹਨਾਂ ਨੂੰ ਅੱਜ ਇੱਕ ਵਾਰ ਫੇਰ ਵੱਡੀ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ ਸਾਂਸਦ ਸ਼ਾਹ ਸੰਜੀਵ ਅਰੋੜਾ ਦੇ ਘਰ ਅੱਜ ਛਾਪਾ ਮਾਰਿਆ। ਛਾਪਾ ਮਾਰਨ ਤੋਂ ਬਾਅਦ ਉਹਨਾਂ ਦੇ ਪੂਰੇ ਘਰ ਦੀ ਤਲਾਸ਼ੀ ਕੀਤੀ ਗਈ। ਇਸ ਤੇ ਵੱਡਾ ਹਮਲਾ ਕੀਤਾ ਹੈ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ। ਇਧਰੋਂ ਆਮ ਆਦਮੀ ਪਾਰਟੀ ਦੇ ਮੌਜੂ- ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਭਗਵੰਤ ਮਾਨ ਨੇ ਕਿਹਾ ਹੈ ਕਿ ਜਿਵੇਂ ਹੀ ਈਡੀ ਪਰਮਿਸ਼ਨ ਦਿੰਦੀ ਹੈ, ਭਾਰਤੀ ਜਨਤਾ ਪਾਰਟੀ ਹਮਲਾ ਕਰ ਦਿੰਦੀ ਹੈ, ਕਿਉਂਕਿ ਜਿਹੜੀ ਸਾਰੀ ਭਾਰਤੀ ਜਨਤਾ ਪਾਰਟੀ ਦੇ ਹੱਥਾਂ ਦੇ ਵਿੱਚ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀ ਨੇ, ਤੋਤੇ ਜਿਹੜੇ ਨੇ ਉਹ ਪਿੰਜਰਿਆਂ ਦੇ ਵਿੱਚੋਂ ਬਾਹਰ ਆ ਰਹੇ ਨੇ, ਬਿਨਾਂ ਮਤਲਬ ਤੋਂ ਘਰਾਂ ਦੇ ਵਿੱਚ ਛਾਪੇ ਮਾਰੀਆਂ ਕੀਤੀਆਂ ਜਾ ਰਹੀਆਂ ਨੇ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਸਾਂਸਦ ਸ਼ਾਮ ਅਰੋੜਾ ਜੋ ਆਮ ਆਦ ਸੰਜੀਵ ਅਰੋੜਾ, ਸੌਰੀ, ਸੰਜੀਵ ਅਰੋੜਾ ਜੋ ਆਮ ਆਦਮੀ ਪਾਰਟੀ ਦੇ ਸਾਂਸਦ ਦੇ, ਉਹਨਾਂ ਦੇ ਘਰ ਦੇ ਵਿੱਚ ਅੱਜ ਜਿਹੜੀ ਈਡੀ ਨੇ ਫਿਰ ਦੁਬਾਰਾ ਦਸਤਕ ਦਿੱਤੀ, ਛਾਪੇਮਾਰੀ ਕੀਤੀ ਗਈ। ਉਹਨਾਂ ਦੇ ਸੈੱਲ ਫੋਨ ਹਾਲੇ ਤੱਕ ਵੀ ਜਿਹੜੇ ਬੰਦ ਆ ਰਹੇ ਨੇ, ਉਹਨਾਂ ਦੇ ਰਿਸ਼ਤੇਦਾਰਾਂ ਦੇ ਫੋਨ ਅਤੇ ਅਕਾਊਂਟ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ ਚੈੱਕ ਕੀਤੇ ਜਾ ਰਹੇ ਨੇ। ਯਾਨੀ ਕਿ ਈਡੀ ਨੇ ਪੰਜਾਬ ਤੋਂ ਇਲਾਵਾ ਦਿੱਲੀ, ਜਿੱਥੇ ਜਿੱਥੇ ਵੀ ਆਮ ਆਦਮੀ ਅਤੇ ਕਾਂਗਰਸ ਪਾਰਟੀ ਦੀ ਥੋੜ੍ਹੀ ਬਹੁਤੀ ਕੁਤਾਹੀ ਦਿਸਦੀ ਹੈ, ਉੱਥੇ ਹੀ ਭਾਰਤੀ ਜਨਤਾ ਪਾਰਟੀ ਈਡੀ ਦੇ ਦੁਆਰਾ ਉਹਨਾਂ ਉੱਤੇ ਹੱਲਾ ਬੋਲ ਦਿੰਦੀ ਹੈ। ਧੰਨਵਾਦ।